Kapurthala 'ਚ ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਆਏ ਦਿਨ ਚੋਰ ਕਿਸੇ ਨਾ ਕਿਸੇ ਘਰ, ਦੁਕਾਨ ਜਾਂ ਗਲੀਆਂ ਦੇ ਵਿੱਚ ਖੜੇ ਵਾਹਨਾਂ ਨੂੰ ਆਪਣਾ ਨਿਸ਼ਾਨਾ ਬਣਾ ਰਹੇ ਨੇ। ਅੱਜ ਤਾਜ਼ਾ ਮਿਸਾਲ ਉਸ ਸਮੇਂ ਸਾਹਮਣੇ ਆਈ ਜਦੋਂ ਮੁਹੱਲਾ ਕਸਾਬਾ ਵਿੱਚ ਕਰਿਆਨਾ ਸਟੋਰ ਤੇ ਦੋ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਹ ਸਾਰੀ ਘਟਨਾ ਦੁਕਾਨ ਦੇ ਬਾਹਰ ਤੇ ਅੰਦਰ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਦੁਕਾਨ ਮਾਲਕ ਨੇ ਦੱਸਿਆ ਕਿ ਉਹ ਪਰਿਵਾਰ ਸਮੇਤ ਦੋ ਦਿਨਾਂ ਲਈ ਸ਼ਿਮਲਾ ਘੁੰਮਣ ਗਏ ਸਨ। ਮਗਰੋਂ ਉਹਨਾਂ ਦੀ ਦੁਕਾਨ ਵਿੱਚ ਕੰਮ ਕਰਦੇ ਨੌਕਰਾਂ ਵੱਲੋਂ ਰੋਜ਼ਾਨਾ ਦੀ ਤਰ੍ਹਾਂ ਦੁਕਾਨ ਵਿੱਚ ਕੰਮ ਕੀਤਾ ਤੇ ਸ਼ਾਮੀ ਬੰਦ ਕਰਕੇ ਚਲੇ ਗਏ। ਉਹਨਾਂ ਦੱਸਿਆ ਕਿ ਦੁਕਾਨ ਦੇ ਗੱਲੇ ਦੇ ਵਿੱਚ ਦੋ ਦਿਨਾਂ ਦਾ ਕੈਸ਼ ਤੇ ਕਿਸੇ ਵਪਾਰੀ ਨੂੰ ਦੇਣ ਲਈ ਹੋਰ ਰੁਪਏ ਰੱਖੇ ਹੋਏ ਸੀ, ਜੋ ਕਿ ਕੁੱਲ ਮਿਲਾ ਕੇ ਇੱਕ ਲੱਖ ਅਠੱਤਰ ਹਜ਼ਾਰ ਰੁਪਏ ਸੀ। ਪਰ ਸ਼ੁੱਕਰਵਾਰ ਤੜਕੇ ਦੋ ਵਜੇ ਦੇ ਕਰੀਬ ਦੋ ਚੋਰ ਆਏ, ਜੋ ਕਿ ਉਹਨਾਂ ਦੇ ਸ਼ਟਰ ਤੇ ਲੱਗੇ ਤਾਲੇ ਨੂੰ ਤੋੜ ਕੇ ਅੰਦਰ ਦਾਖਲ ਹੋਏ। ਉਸ ਤੋਂ ਬਾਅਦ ਉਹਨਾਂ ਨੇ ਜੋ ਵੀ ਪੈਸੇ ਦੁਕਾਨ ਅੰਦਰ ਮੌਜੂਦ ਸਨ, ਉਹਨਾਂ ਨੇ ਚੱਕੇ ਤੇ ਉੱਥੋਂ ਮੌਕੇ ਤੋਂ ਫਰਾਰ ਹੋ ਗਏ।
ਕੋਈ ਨਹੀਂ ਭਾਜੀ।
ਕੀ ਹੋਇਆ ਕੀ ਹੈ?
ਚੋਰੀ ਹੋ ਗਈ ਭਾਜੀ ਯਾਰ, ਸ਼ਟਰ ਦਾ ਇੰਨਾ ਕੁ ਸ਼ਟਰ ਚੱਕ ਕੇ ਮੁੰਡੇ ਅੰਦਰ ਵੜੇ, ਕੈਮਰੇ ਸੀ ਸੀ ਦੋ ਮੁੰਡੇ ਸੀਗੇ।
ਕਿੰਨੇ ਕੁ ਜਾਣੇ ਸੀਗੇ ਸੀਸੀਟੀਵੀ ਦੇ ਅੰਦਰ? ਅੱਛਾ ਜੀ, ਕਿੰਨਾ ਕੁ ਨੁਕਸਾਨ ਹੋਇਆ?
ਇੱਕ ਲੱਖ ਅਠੱਤਰ ਹਜ਼ਾਰ ਕੈਸ਼ ਹੀ ਲੈ ਗਏ, ਹੋਰ ਕਿਆ।
ਅੱਛਾ ਜੀ, ਹੋਰ ਪ੍ਰਸ਼ਾਸਨ ਅ, ਪੁਲਿਸ ਨੂੰ ਦੱਸਤਾ?
ਪੁਲਿਸ ਨੂੰ ਕਰਕੇ ਆਏ।
ਕੋਈ ਸੀਸੀਟੀਵੀ ਫੁਟੇਜ?
ਉਹ ਹੈਗੀ ਹੈ।
kapurthala 'ਚ ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਆਏ ਦਿਨ ਚੋਰ ਕਿਸੇ ਨਾ ਕਿਸੇ ਘਰ, ਦੁਕਾਨ ਜਾਂ ਗਲੀਆਂ ਦੇ ਵਿੱਚ ਖੜੇ ਵਾਹਨਾਂ ਨੂੰ ਆਪਣਾ ਨਿਸ਼ਾਨਾ ਬਣਾ ਰਹੇ ਨੇ। ਅੱਜ ਤਾਜ਼ਾ ਮਿਸਾਲ ਉਸ ਸਮੇਂ ਸਾਹਮਣੇ ਆਈ ਜਦੋਂ ਮੁਹੱਲਾ ਕਸਾਬਾ ਵਿੱਚ ਕਰਿਆਨਾ ਸਟੋਰ ਤੇ ਦੋ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਹ ਸਾਰੀ ਘਟਨਾ ਦੁਕਾਨ ਦੇ ਬਾਹਰ ਤੇ ਅੰਦਰ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਦੁਕਾਨ ਮਾਲਕ ਨੇ ਦੱਸਿਆ ਕਿ ਉਹ ਪਰਿਵਾਰ ਸਮੇਤ ਦੋ ਦਿਨਾਂ ਲਈ ਸ਼ਿਮਲਾ ਘੁੰਮਣ ਗਏ ਸਨ। ਮਗਰੋਂ ਉਹਨਾਂ ਦੀ ਦੁਕਾਨ ਵਿੱਚ ਕੰਮ ਕਰਦੇ ਨੌਕਰਾਂ ਵੱਲੋਂ ਰੋਜ਼ਾਨਾ ਦੀ ਤਰ੍ਹਾਂ ਦੁਕਾਨ ਵਿੱਚ ਕੰਮ ਕੀਤਾ ਤੇ ਸ਼ਾਮੀ ਬੰਦ ਕਰਕੇ ਚਲੇ ਗਏ। ਉਹਨਾਂ ਦੱਸਿਆ ਕਿ ਦੁਕਾਨ ਦੇ ਗੱਲੇ ਦੇ ਵਿੱਚ ਦੋ ਦਿਨਾਂ ਦਾ ਕੈਸ਼ ਤੇ ਕਿਸੇ ਵਪਾਰੀ ਨੂੰ ਦੇਣ ਲਈ ਹੋਰ ਰੁਪਏ ਰੱਖੇ ਹੋਏ ਸੀ, ਜੋ ਕਿ ਕੁੱਲ ਮਿਲਾ ਕੇ ਇੱਕ ਲੱਖ ਅਠੱਤਰ ਹਜ਼ਾਰ ਰੁਪਏ ਸੀ। ਪਰ ਸ਼ੁੱਕਰਵਾਰ ਤੜਕੇ ਦੋ ਵਜੇ ਦੇ ਕਰੀਬ ਦੋ ਚੋਰ ਆਏ, ਜੋ ਕਿ ਉਹਨਾਂ ਦੇ ਸ਼ਟਰ ਤੇ ਲੱਗੇ ਤਾਲੇ ਨੂੰ ਤੋੜ ਕੇ ਅੰਦਰ ਦਾਖਲ ਹੋਏ। ਉਸ ਤੋਂ ਬਾਅਦ ਉਹਨਾਂ ਨੇ ਜੋ ਵੀ ਪੈਸੇ ਦੁਕਾਨ ਅੰਦਰ ਮੌਜੂਦ ਸਨ, ਉਹਨਾਂ ਨੇ ਚੱਕੇ ਤੇ ਉੱਥੋਂ ਮੌਕੇ ਤੋਂ ਫਰਾਰ ਹੋ ਗਏ।
ਕੋਈ ਨਹੀਂ ਭਾਜੀ।
ਕੀ ਹੋਇਆ ਕੀ ਹੈ?
ਚੋਰੀ ਹੋ ਗਈ ਭਾਜੀ ਯਾਰ, ਸ਼ਟਰ ਦਾ ਇੰਨਾ ਕੁ ਸ਼ਟਰ ਚੱਕ ਕੇ ਮੁੰਡੇ ਅੰਦਰ ਵੜੇ, ਕੈਮਰੇ ਸੀ ਸੀ ਦੋ ਮੁੰਡੇ ਸੀਗੇ।
ਕਿੰਨੇ ਕੁ ਜਾਣੇ ਸੀਗੇ ਸੀਸੀਟੀਵੀ ਦੇ ਅੰਦਰ? ਅੱਛਾ ਜੀ, ਕਿੰਨਾ ਕੁ ਨੁਕਸਾਨ ਹੋਇਆ?
ਇੱਕ ਲੱਖ ਅਠੱਤਰ ਹਜ਼ਾਰ ਕੈਸ਼ ਹੀ ਲੈ ਗਏ, ਹੋਰ ਕਿਆ।
ਅੱਛਾ ਜੀ, ਹੋਰ ਪ੍ਰਸ਼ਾਸਨ ਅ, ਪੁਲਿਸ ਨੂੰ ਦੱਸਤਾ?
ਪੁਲਿਸ ਨੂੰ ਕਰਕੇ ਆਏ।
ਕੋਈ ਸੀਸੀਟੀਵੀ ਫੁਟੇਜ?
ਉਹ ਹੈਗੀ ਹੈ।
kapurthala 'ਚ ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਆਏ ਦਿਨ ਚੋਰ ਕਿਸੇ ਨਾ ਕਿਸੇ ਘਰ, ਦੁਕਾਨ ਜਾਂ ਗਲੀਆਂ ਦੇ ਵਿੱਚ ਖੜੇ ਵਾਹਨਾਂ ਨੂੰ ਆਪਣਾ ਨਿਸ਼ਾਨਾ ਬਣਾ ਰਹੇ ਨੇ। ਅੱਜ ਤਾਜ਼ਾ ਮਿਸਾਲ ਉਸ ਸਮੇਂ ਸਾਹਮਣੇ ਆਈ ਜਦੋਂ ਮੁਹੱਲਾ ਕਸਾਬਾ ਵਿੱਚ ਕਰਿਆਨਾ ਸਟੋਰ ਤੇ ਦੋ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਹ ਸਾਰੀ ਘਟਨਾ ਦੁਕਾਨ ਦੇ ਬਾਹਰ ਤੇ ਅੰਦਰ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਦੁਕਾਨ ਮਾਲਕ ਨੇ ਦੱਸਿਆ ਕਿ ਉਹ ਪਰਿਵਾਰ ਸਮੇਤ ਦੋ ਦਿਨਾਂ ਲਈ ਸ਼ਿਮਲਾ ਘੁੰਮਣ ਗਏ ਸਨ। ਮਗਰੋਂ ਉਹਨਾਂ ਦੀ ਦੁਕਾਨ ਵਿੱਚ ਕੰਮ ਕਰਦੇ ਨੌਕਰਾਂ ਵੱਲੋਂ ਰੋਜ਼ਾਨਾ ਦੀ ਤਰ੍ਹਾਂ ਦੁਕਾਨ ਵਿੱਚ ਕੰਮ ਕੀਤਾ ਤੇ ਸ਼ਾਮੀ ਬੰਦ ਕਰਕੇ ਚਲੇ ਗਏ। ਉਹਨਾਂ ਦੱਸਿਆ ਕਿ ਦੁਕਾਨ ਦੇ ਗੱਲੇ ਦੇ ਵਿੱਚ ਦੋ ਦਿਨਾਂ ਦਾ ਕੈਸ਼ ਤੇ ਕਿਸੇ ਵਪਾਰੀ ਨੂੰ ਦੇਣ ਲਈ ਹੋਰ ਰੁਪਏ ਰੱਖੇ ਹੋਏ ਸੀ, ਜੋ ਕਿ ਕੁੱਲ ਮਿਲਾ ਕੇ ਇੱਕ ਲੱਖ ਅਠੱਤਰ ਹਜ਼ਾਰ ਰੁਪਏ ਸੀ। ਪਰ ਸ਼ੁੱਕਰਵਾਰ ਤੜਕੇ ਦੋ ਵਜੇ ਦੇ ਕਰੀਬ ਦੋ ਚੋਰ ਆਏ, ਜੋ ਕਿ ਉਹਨਾਂ ਦੇ ਸ਼ਟਰ ਤੇ ਲੱਗੇ ਤਾਲੇ ਨੂੰ ਤੋੜ ਕੇ ਅੰਦਰ ਦਾਖਲ ਹੋਏ। ਉਸ ਤੋਂ ਬਾਅਦ ਉਹਨਾਂ ਨੇ ਜੋ ਵੀ ਪੈਸੇ ਦੁਕਾਨ ਅੰਦਰ ਮੌਜੂਦ ਸਨ, ਉਹਨਾਂ ਨੇ ਚੱਕੇ ਤੇ ਉੱਥੋਂ ਮੌਕੇ ਤੋਂ ਫਰਾਰ ਹੋ ਗਏ।
ਕੋਈ ਨਹੀਂ।
ਕੀ ਹੋਇਆ ਕੀ ਹੈ?
ਚੋਰੀ ਹੋ ਗਈ ਭਾਜੀ ਯਾਰ, ਸ਼ਟਰ ਇੰਨਾ ਕੁ ਸ਼ਟਰ ਚੱਕ ਕੇ ਮੁੰਡੇ ਅੰਦਰ ਵੜੇ, ਕੈਮਰੇ 'ਚ ਸੀ ਸੀ ਦੋ ਮੁੰਡੇ ਸੀਗੇ।
ਕਿੰਨੇ ਕੁ ਜਾਣੇ ਸੀਗੇ ਸੀਸੀਟੀਵੀ ਦੇ ਅੰਦਰ? ਅੱਛਾ ਜੀ, ਕਿੰਨਾ ਕੁ ਨੁਕਸਾਨ ਹੋਇਆ?
ਇੱਕ ਲੱਖ ਸੱਤਰ ਹਜ਼ਾਰ ਕੈਸ਼ ਹੀ ਲੈ ਗਏ, ਹੋਰ ਕਿਆ।
ਅੱਛਾ ਜੀ, ਹੋਰ ਪ੍ਰਸ਼ਾਸਨ ਅ, ਪੁਲਿਸ ਨੂੰ ਦੱਸਤਾ?
ਫੋਟੋ ਨੂੰ ਕਰਕੇ ਆਏ।
ਕੋਈ ਸੀਸੀਟੀਵੀ ਫੁਟੇਜ?
ਉਹ ਹੈਗੀ ਹੈ।
ਠੀਕ।